ਟਿਊਮਰ ਵੀ ਕਰ ਸਕਦੇ ਹੋ, ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਆਪਾਂ ਹਲੇ ਤੱਕ ਪੂਰਾ ਪ੍ਰੋਪਰ ਟ੍ਰੀਟਮੈਂਟ ਨਹੀਂ ਦੇ ਪਾ ਰਹੇ ਸੀ, ਜਿਹਦੇ ਕਰਕੇ ਪੇਸ਼ੈਂਟ ਦੀ ਜਾਂ ਇੱਕ ਕਹਿ ਲਓ ਸੋਸ਼ਲ ਜਿਹੜਾ ਸਟਿਗਮਾ ਸੀਗਾ ਕਿ ਕੈਂਸਰ ਦਾ ਟ੍ਰੀਟਮੈਂਟ ਹੋ ਹੀ ਨਹੀਂ ਪਾ ਰਿਹਾ, ਰਾਈਟ? ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਕੈਂਸਰ ਦੇ ਬਾਰੇ ਗੱਲ ਕਰਨ ਲਈ ਐਂਡ ਬੇਸਿਕਲੀ ਕੈਂਸਰ ਸਰਜਰੀ, ਜੋ ਕਿ ਅਸੀਂ ਲੈਪਰੋਸਕੋਪਿਕਲੀ, ਜੋ ਕਿ ਅਸੀਂ ਮਿਨੀਮਲ ਇਨਵੇਸਿਵ ਸਰਜਰੀਜ਼ ਜਿਹਨੂੰ ਕਹਿੰਦੇ ਆ, ਉਸ ਤਰੀਕੇ ਨਾਲ ਕਰਦੇ ਆ, ਜਿਹਦੇ ਕਰਕੇ ਅਸੀਂ ਦੱਸਣਾ ਚਾਹ ਰਹੇ ਆ ਕਿ ਉਹਦੇ ਨਾਲ ਵੀ ਅਸੀਂ ਕੈਂਸਰ ਟਰੀਟ ਕਰ ਰਹੇ ਹਾਂ ਐਂਡ ਬਹੁਤ ਅੱਛੀ ਰਿਕਵਰੀ ਹੋ ਰਹੀ ਹੈ। ਇਹ ਅਮਨਦੀਪ ਹੌਸਪੀਟਲ ਦੇ ਵਿੱਚ, ਜੋ ਕਿ ਆਲਰੇਡੀ ਨੋਨ ਹੈ ਅਮਨਦੀਪ ਹੌਸਪੀਟਲ ਨਵੀਂ ਟੈਕਨੋਲੋਜੀ ਲਿਆਉਣ ਲਈ, ਤੇ ਇਹ ਅਸੀਂ ਰੈਗੂਲਰਲੀ ਅਮਨਦੀਪ ਹੌਸਪੀਟਲ ਦੇ ਵਿੱਚ ਕਰ ਰਹੇ ਹਾਂ।
ਕੀ ਕਹਿਣਾ ਚਾਹੋਗੇ ਜਿਹੜੇ ਕੈਂਸਰ
ਕੀ ਸਰ, ਇਹਦੇ ਫਾਇਦਾ ਮਿਲੇਗਾ ਜਿਹੜੇ ਪੇਸ਼ੈਂਟਸ ਹੋਣਗੇ? ਤੁਸੀਂ ਸਾਰੀ ਜਾਣਕਾਰੀ।
ਸੋ ਇਹਦੇ ਨਾਲ ਫਾਇਦਾ ਇਹ ਹੁੰਦਾ ਹੈ ਕਿ ਕਿਉਂਕਿ ਕੈਂਸਰ ਟ੍ਰੀਟਮੈਂਟ ਸਿਰਫ ਇੱਕ ਵਾਰ, ਹਾਂ, ਸੋ ਇਹਦਾ ਫਾਇਦਾ ਇਹ ਹੁੰਦਾ ਹੈ ਮਿਨੀਮਲ ਇਨਵੇਸਿਵ ਸਰਜਰੀ ਕਰਨ ਦਾ ਕਿ ਕੈਂਸਰ ਟ੍ਰੀਟਮੈਂਟ 'ਚ ਕਈ ਵਾਰੀ ਕੀਮੋ ਵੀ ਲੱਗਦੀ ਹੈ, ਰੇਡੀਏਸ਼ਨ ਵੀ ਲੱਗਦੀ ਹੈ, ਉਹਦੇ ਲਈ ਰਿਕਵਰੀ ਹੋਣਾ ਜ਼ਰੂਰੀ ਹੁੰਦਾ ਹੈ। ਕਈ ਵਾਰੀ ਪੇਸ਼ੈਂਟ ਆਪਰੇਟ ਕਰਾਉਂਦਾ, ਉਸ ਤੋਂ ਬਾਅਦ ਰਿਕਵਰੀ ਨਹੀਂ ਹੋ ਪਾਉਂਦਾ, ਉਹਦੀ ਅੱਗੇ ਪੂਰੀ ਟ੍ਰੀਟਮੈਂਟ ਹੋ ਹੀ ਨਹੀਂ ਪਾਉਂਦੀ। ਸੋ ਮਿਨੀਮਲ ਇਨਵੇਸਿਵ ਕਰਨ ਨਾਲ ਜਲਦੀ ਰਿਕਵਰੀ ਹੁੰਦੀ ਹੈ, ਉਹ ਪੂਰੀ ਟ੍ਰੀਟਮੈਂਟ ਲੈਂਦਾ ਹੈ ਐਂਡ ਓਵਰਆਲ ਕਿਉਰ ਛੇਤੀ ਅਸੀਂ ਅਚੀਵ ਕਰ ਪਾਉਂਦੇ ਹਾਂ।
ਅੱਛਾ, ਪੇਸ਼ੈਂਟ ਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਕਿ ਮੈਨੂੰ ਕੈਂਸਰ ਹੋ ਰਿਹਾ?
ਵੱਖਰੇ ਤਰ੍ਹਾਂ ਦਾ ਕੈਂਸਰ ਜਦੋਂ ਹੁੰਦਾ ਹੈ, ਹਰੇਕ ਤਰ੍ਹਾਂ ਦਾ ਕੈਂਸਰ ਦਾ ਸਿੰਪਟਮ ਵੱਖਰੇ ਹੁੰਦੇ ਆ। ਸੋ ਬ੍ਰੈਸਟ ਕੈਂਸਰ ਦਾ ਵੱਖਰਾ ਹੋਏਗਾ, ਫੂਡ ਪਾਈਪ ਕੈਂਸਰ ਦਾ ਵੱਖਰਾ ਹੋਏਗਾ। ਸੋ ਐਵੇਂ ਕੋਈ ਸਿੰਪਟਮ ਨਹੀਂ ਹੁੰਦਾ ਜਿਹਦੇ ਨਾਲ ਸਾਨੂੰ ਪਤਾ ਲੱਗ ਜਾਏ ਕਿ ਸਾਨੂੰ ਕੈਂਸਰ।
ਸਰ, ਕਿੰਨੇ ਤਰ੍ਹਾਂ ਦੀ ਸਰਜਰੀਆਂ ਹੁੰਦੀਆਂ ਸੀ?
ਅਸੀਂ ਅੱਜ ਇੱਕ ਛਾਤੀ ਦੇ ਅੰਦਰ ਇੱਕ ਟਿਊਮਰ ਸੀਗਾ, ਉਹ ਕੈਂਸਰ ਸਰਜਰੀ ਕੀਤੀ ਹੈ। ਸੋ ਅੱਜ ਅਸੀਂ ਹੈਡ ਤੋਂ ਲੈ ਕੇ ਟੋ ਤੱਕ ਹਰ ਤਰ੍ਹਾਂ ਦੀ ਕੈਂਸਰ ਦੀ ਸਰਜਰੀ ਅਮਨਦੀਪ ਹੌਸਪੀਟਲ 'ਚ ਕੰਪਲੀਟ ਕਰ ਚੁੱਕੇ ਹਾਂ। ਸੋ ਅੱਜ ਇੱਕ ਬੜਾ ਇੱਕ ਦਿਨ ਹੈਗਾ ਜਿਸ 'ਚ ਅਸੀਂ ਅੱਜ ਦੇ ਦਿਨ ਅਸੀਂ every organ system surgery we have done in Amandeep.
ਕਿੰਨੀਆਂ ਕੁ ਸਰਜਰੀਆਂ ਕਰ ਚੁੱਕੇ ਅੱਜ ਕੱਲ੍ਹ?
ਨੰਬਰਸ ਲੈਪਰੋਸਕੋਪਿਕਲੀ 50 ਪਲੱਸ ਕਰ ਚੁੱਕੇ ਹਾਂ, ਓਵਰਆਲ ਤਾਂ ਮੇਬੀ 150 200 ਤੱਕ ਹੋਏਗੀ ਹੁਣ।
ਠੀਕ ਹੈ ਜੀ।
ਸਰ, ਇਹਦਾ ਫੈਲਣ ਦਾ ਕੀ ਰੀਜ਼ਨ ਕੀ ਹੈ ਜ਼ਿਆਦਾ? ਕਿਉਂਕਿ ਬਹੁਤ ਜ਼ਿਆਦਾ ਡਾਇਗਨੋਸ ਜ਼ਿਆਦਾ ਹੋ ਰਿਹਾ ਹੈ ਜਾਂ ਫੈਲ ਜ਼ਿਆਦਾ ਰਿਹਾ ਤੇ ਫੈਲ ਰਿਹਾ ਤੇ ਕੀ reason?
Like you said ਕਿ ਡਾਇਗਨੋਸ ਜ਼ਿਆਦਾ ਹੋ ਰਿਹਾ, ਡਾਇਗਨੋਸ ਵੀ ਜ਼ਿਆਦਾ ਹੋ ਰਿਹਾ ਹੈ ਹੁਣ, ਕਿਉਂਕਿ ਆਪਣੇ ਕੋਲ ਟੈਕਨੀਕਸ ਆ ਗਈਆਂ, ਡਾਕਟਰਸ ਵੀ ਮਾਹਿਰ ਆ ਚੁੱਕੇ ਆ ਹੁਣ ਆਪਣੇ ਤਬਕੇ 'ਚ, ਜਿਹੜੇ ਅਸੀਂ ਜਲਦੀ ਫੜ ਪਾ ਰਹੇ ਹਾਂ। ਸੈਕੰਡ, ਫੈਲ ਇਸ ਲਈ ਰਿਹਾ, ਦੇਖੋ, ਹਰ ਤਰ੍ਹਾਂ ਦਾ ਪੋਲਿਊਸ਼ਨ ਵਧੀ ਜਾ ਰਿਹਾ ਨਾ, ਐਂਡ ਜਿਵੇਂ ਇੰਡਸਟਰੀਅਲ ਪੋਲਿਊਸ਼ਨ ਹੈ, ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋ ਰਹੀ ਹੈ, ਏਅਰ ਪੋਲਿਊਸ਼ਨ ਵੱਧ ਰਿਹਾ ਹੈ, ਜਿਹੜੀ ਆਪਣੀ ਖਾਦ ਦਾ ਪ੍ਰੋਬਲਮ is there, ਹਨਾ? ਦੁੱਧ ਵੀ ਹੁਣ ਆਪਾਂ ਪੀ ਰਹੇ ਹਾਂ, ਉਹ ਵੀ we don't know ਉਹ ਪਿਓਰ ਹੈ, ਕੀ ਹੈ, ਕਿਸ ਤਰ੍ਹਾਂ ਦਾ ਹੈ। ਸੋ ਹਵਾ 'ਚ, ਖਾਣ 'ਚ, ਜ਼ਮੀਨ 'ਚ ਐਵਰੀਥਿੰਗ is changing. ਵੈਸਟਰਨਾਈਜੇਸ਼ਨ ਆ ਰਹੀ ਹੈ, ਆਪਾਂ ਫਾਸਟ ਫੂਡ, ਆਪਣਾ ਐਕਸਰਸਾਈਜ਼ ਘੱਟ ਹੋ ਰਹੀ ਹੈ ਆਪਣੀ, ਆਪਾਂ ਓਬਿਸਿਟੀ ਵੱਧ ਰਹੀ ਹੈ, ਹਨਾ? ਤੋ ਇਹ ਸਭ ਚੀਜ਼ਾਂ ਕੈਂਸਰ ਨੂੰ ਅੱਗੇ ਵਧਾਉਣ ਲਈ ਹੈਲਪ ਕਰਦੀਆਂ।
ਸਰ, ਕਿਹੜੀਆਂ ਚੀਜ਼ਾਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਖਾ ਕੇ
ਸੋ ਮੈਂ ਬੜਾ ਇੱਕ ਤਰੀਕਾ ਦੱਸਦਾ ਹੁੰਦਾ ਕਿ ਕੈਂਸਰ ਜੇ ਘਟਾਉਣਾ ਨਾ, ਆਪਣੇ ਦਿਲ ਦੇ ਰੋਗ ਘਟਾਉਣ ਵਾਲੀ ਗੱਲਾਂ ਨੇ। ਜੇ ਤੁਸੀਂ ਦਿਲ ਦੇ ਰੋਗ ਘਟਾਉਣ ਲਈ ਜੋ ਜੋ ਚੀਜ਼ਾਂ ਕਰਦੇ ਹੋ, regular exercise, healthy diet, smoking, tobacco ਨਹੀਂ ਲੈਣਾ, ਸੋ ਇਹੀ ਚੀਜ਼ ਜਿਹੜੀ ਆਪਾਂ ਹਾਰਟ ਦੀ ਚੀਜ਼ਾਂ ਲਈ ਕਰਦੇ ਆ ਨਾ, ਉਹੀ ਕੈਂਸਰ ਨੂੰ ਵੀ ਬਚਾ ਰਹੀਆਂ ਐਕਚੁਅਲੀ। ਸੋ ਇਹ ਸਭ ਚੀਜ਼ਾਂ ਜੇ ਅਸੀਂ ਆਪਣੀ ਵਰਤੋਂ ਕਰਾਂਗੇ।
ਡਾਈਟ ਪਲਾਨ ਕਿੰਨਾ ਕੁ ਤੁਹਾਡੇ ਹਿਸਾਬ ਨਾਲ?
ਸੋ ਉਹ ਥੋੜਾ ਜਿਹਾ ਹਾਫ ਕੁਕਡ ਇਨਫੋਰਮੇਸ਼ਨ ਸੀਗੀ। Definitely diet helps you, but diet is not going to treat you. ਉਹਨਾਂ ਨੇ ਪੂਰੀ ਟ੍ਰੀਟਮੈਂਟ ਲਈ ਸੀ, ਉਹਦੇ ਬਾਰੇ ਥੋੜਾ ਜਿਹਾ ਨਹੀਂ ਦੱਸਿਆ ਗਿਆ। ਸੋ ਕੀਮੋ, ਰੇਡੀਏਸ਼ਨ ਐਂਡ ਸਰਜਰੀ ਤਿੰਨੋਂ ਚੀਜ਼ਾਂ ਹੋਈਆਂ ਸੀਗੀਆਂ। With diet, yes, it helps, but ਜੋ ਕਿ ਅੱਜਕੱਲ ਬਹੁਤ ਜ਼ਿਆਦਾ ਚੱਲ ਰਿਹਾ, ਮੇਰੇ ਕੋਲ ਪੇਸ਼ੈਂਟ ਬਹੁਤ ਆ ਰਹੇ ਆ, ਨੀਮ ਦੇ ਪੱਤੇ ਖਾ ਰਹੇ ਆ ਜੀ, ਤੋ ਪਰ ਟ੍ਰੀਟਮੈਂਟ ਨਹੀਂ ਲੈ ਰਹੇ, ਤਾਂ ਨੀਮ ਦੇ ਪੱਤੇ ਖਾਣ ਨਾਲ I don't think so ਕੁਝ ਫਾਇਦਾ ਹੋਣੇ ਵਾਲਾ ਉਹਦੇ ਨਾਲ।
So we can say ਕਿ it is not reversible without medication as such.
Yes, true. So diet has a role, definitely has a role. If a good diet is combined with treatment, you have good results.
ਅੱਜ ਦੀ ਜਿਹੜੀ ਪ੍ਰੈਸ ਮੀਟ ਹੈ, ਬੇਸਿਕਲੀ ਜਿਹੜਾ ਕੈਂਸਰ ਦੇ ਐਡਵਾਂਸਡ ਆਪਰੇਸ਼ਨ ਨੇ ਬਿਨਾਂ ਚੀਰ ਫਾੜ ਤੋਂ, ਉਹਨਾਂ ਦੇ ਉਸ ਮੁੱਦੇ ਤੇ ਅੱਜ ਦੀ ਪ੍ਰੈਸ ਮੀਟ ਹੈਗੀ। ਡਾਕਟਰ ਸ਼ਸ਼ਾਂਕ ਮਹਾਜਨ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਬਿਨਾਂ ਚੀਰ ਫਾੜ ਤੋਂ ਕੈਂਸਰ ਦੇ ਆਪਰੇਸ਼ਨ ਹੋ ਸਕਦੇ ਆ। ਸੋ ਜਦੋਂ ਵੀ ਕੋਈ ਨਵੀਂ ਟੈਕਨੀਕ ਆਉਂਦੀ ਆ ਤੇ ਉਹ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਸੋ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ, if you have time. ਕਿਸੇ ਨੇ ਸਵਾਲ ਪੁੱਛਿਆ ਸੀ ਤੁਹਾਡੇ ਚੋਂ ਕਿ ਕੈਂਸਰ ਦੀ ਜਿਹੜੀ ਹੈ ਉਹ ਗਿਣਤੀ ਕਿਉਂ ਵੱਧ ਰਹੀ ਹੈ। ਉਹਦੇ ਬਹੁਤ ਸਾਰੇ ਕਾਰਨ ਹੈ। ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਕੈਂਸਰ ਦਾ ਡਾਇਗਨੋਸਿਸ ਚੰਗਾ ਹੋਣ ਲੱਗ ਗਿਆ। ਅੱਜ ਤੁਹਾਡੇ ਸ਼ਹਿਰ ਦੇ ਵਿੱਚ ਕਿੰਨੀਆਂ MRI ਮਸ਼ੀਨਾਂ ਲੱਗੀਆਂ ਹੋਣੀਆਂ, ਕਿੰਨੇ ਪੈਟ ਸਕੈਨ ਲੱਗ ਗਏ, ਕਿੰਨੇ ਕੈਂਸਰ ਦੇ ਡਾਕਟਰ ਇੱਥੇ ਮੁਹੱਈਆ ਹੋ ਗਏ, ਜਿਹਦੇ ਨਾਲ ਕੈਂਸਰ ਦਾ ਪਤਾ ਲੱਗਣ ਲੱਗ ਗਿਆ। 35 ਸਾਲ ਪਹਿਲਾਂ ਦੀ ਮੈਂ ਤੁਹਾਨੂੰ ਸਟੋਰੀ ਸ਼ੇਅਰ ਕਰਦਾ ਆਪਣੇ ਮਦਰ ਦੀ। ਉਹਨਾਂ ਦੇ ਸਪਾਈਨ ਦੇ ਵਿੱਚ ਇੱਕ ਰਸੌਲੀ ਬਣ ਗਈ। ਉਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ, ਇਹ 1990 ਦੀ ਗੱਲ ਹੈ, ਕੋਈ ਬਹੁਤ ਜ਼ਿਆਦਾ ਸਦੀਆਂ ਪੁਰਾਣੀ ਦੀ ਗੱਲ ਨਹੀਂ ਕਰ ਰਿਹਾ ਮੈਂ। 1990 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਅਲਟਰਾਸਾਊਂਡ, ਸੀਟੀ ਸਕੈਨ ਦੀ ਤਾਂ ਗੱਲ ਹੀ ਛੱਡ ਦਿਓ, ਇੱਕ ਚੰਗਾ ਐਕਸ-ਰੇ ਵੀ ਨਹੀਂ ਸੀ ਹੁੰਦਾ। ਸੋ ਉਹ ਰਸੌਲੀ ਵੱਧਦੀ ਗਈ, ਵੱਧਦੀ ਗਈ। ਸਾਡੇ ਜਿਹੜੇ ਸੀਨੀਅਰ ਡਾਕਟਰ ਸੀ ਸ਼ਹਿਰ ਦੇ, ਉਹਨਾਂ ਨੂੰ ਮੈਂ ਦਿਖਾਉਂਦਾ ਹੁੰਦਾ ਸੀ ਰੈਗੂਲਰ ਵੀ ਇਹਨਾਂ ਦੀ ਬਿਮਾਰੀ ਕੀ ਹੈ। ਕਿਸੇ ਨੂੰ ਪਤਾ ਨਹੀਂ ਸੀ ਲੱਗਿਆ 5 ਸਾਲ ਘੱਟੋ ਘੱਟ। ਫਿਰ ਇੱਕ ਦਿਨ ਬੰਬੇ ਤੋਂ ਮੇਰੇ ਦੋਸਤ ਸੀਗੇ, ਉਹ ਕੈਂਸਰ ਦੇ ਡਾਕਟਰ, ਉਹ ਆਏ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਕੈਂਸਰ ਹੈ।
ਫਿਰ ਹੱਥਾਂ ਪੈਰਾਂ ਦੀ ਪੈ ਗਈ ਕਿ ਇਲਾਜ ਕਿੱਥੇ ਕਰਾਉਣਾ ਹੈ। ਬਟ ਚੰਗੀ ਕਿਸਮਤ ਨੂੰ ਮੇਰੇ ਜਿਹੜੇ ਆਰਥੋਪੈਡਿਕਸ ਦੇ ਟੀਚਰ ਸੀ, ਬੜੇ ਵੱਡੇ ਪ੍ਰੋਫੈਸਰ ਡਾਕਟਰ ਹਰਦਾਸ ਸਿੰਘ, ਡਾਕਟਰ ਛੀਨਾ, ਉਹਨਾਂ ਨੇ ਅਲਾਉ ਕਰਤਾ ਸਾਨੂੰ ਕਿ ਤੁਸੀਂ ਸਰਕਾਰੀ ਹਸਪਤਾਲ 'ਚ ਆਪਣੀ ਮਰਜ਼ੀ ਦੇ ਡਾਕਟਰ ਲਿਆ ਕੇ ਆਪਰੇਸ਼ਨ ਕਰ ਲਓ। ਸੋ ਬੰਬੇ ਤੋਂ ਮੇਰੇ ਦੋਸਤ ਆਏ ਟਾਟਾ ਕੈਂਸਰ ਇੰਸਟੀਚਿਊਟ ਤੋਂ, ਉਹਨਾਂ ਨੇ ਇੱਥੇ ਜਿਹੜਾ ਕਰਮ ਸਿੰਘ ਦੀ ਵਾਰਡ ਸੀ ਸਰਕਾਰੀ, ਉੱਥੇ ਹੱਡੀਆਂ ਦਾ ਉਹਨਾਂ ਦੀ ਕੈਂਸਰ ਦਾ ਆਪਰੇਸ਼ਨ ਕੀਤਾ ਔਰ ਮੇਰੀ ਮਦਰ 25 ਸਾਲ ਤੱਕ ਜਿਉਂਦੇ ਰਹੇ। ਬਟ ਡਾਇਗਨੋਸਿਸ ਕਿੰਨਾ ਔਖਾ ਸੀ। ਅੱਜ ਡਾਇਗਨੋਸਿਸ ਇੰਨਾ ਸੌਖਾ ਹੋ ਗਿਆ, ਸਵੇਰੇ ਪਤਾ ਲੱਗੇ ਤੇ ਸ਼ਾਮ ਤੱਕ ਤੁਹਾਡੇ ਸਾਰੇ ਟੈਸਟ ਤੁਹਾਡੀ ਟੇਬਲ ਤੇ ਆ ਜਾਂਦੇ, ਤੁਹਾਡੇ ਡਾਕਟਰਸ ਤੁਹਾਡੇ ਨਾਲ ਤੁਰੇ ਫਿਰਦੇ ਆ ਵੀ ਆਓ ਇਹਦਾ ਟ੍ਰੀਟਮੈਂਟ ਕਰੀਏ। ਸੋ ਇਸ ਤੋਂ ਅੱਗੇ ਆਪਾਂ ਟ੍ਰੀਟਮੈਂਟ ਦੀ ਗੱਲ ਕਰੀਏ, ਤੁਸੀਂ ਡਾਈਟ ਦਾ ਸਵਾਲ ਪੁੱਛਿਆ। ਕੱਲੀ ਡਾਈਟ ਜਿਹੜੀ ਹੈ ਨਾ, ਉਹ ਕੈਂਸਰ ਨੂੰ ਠੀਕ ਨਹੀਂ ਕਰ ਸਕਦੀ। ਜੇ ਮੈਨੂੰ ਅੱਜ ਕੈਂਸਰ ਹੋ ਜਾਏ ਤੇ ਮੈਂ ਕਹਾਂ ਵੀ ਮੈਂ ਆ ਇੱਧਰ ਦੀ ਉੱਧਰ ਦੀਆਂ ਚੀਜ਼ਾਂ, ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਮੈਂ ਆ ਚੀਜ਼ਾਂ ਖਾ ਖਾ ਕੇ ਮੈਂ ਠੀਕ ਹੋ ਜਾਂ, it's not like that. You have to undergo proper treatment. Proper treatment means ਜੇ ਸਰਜਰੀ ਚਾਹੀਦੀ ਹੈ, ਸਰਜਰੀ ਕਰਾਉਣੀ ਹੈ, ਕੀਮੋਥੈਰੇਪੀ ਚਾਹੀਦੀ ਹੈ, ਕੀਮੋਥੈਰੇਪੀ ਕਰਾਉਣੀ ਹੈ। ਜੇ ਤੁਹਾਡਾ ਕੈਂਸਰ ਇਮਿਊਨੋ ਸੈਂਸਿਟਿਵ ਹੈ, ਸਭ ਤੋਂ ਵਧੀਆ ਗੱਲ ਹੈ, ਇਮਿਊਨੋ ਸੈਂਸਿਟਿਵ ਹੈ ਤੇ ਫਿਰ ਇਮਿਊਨੋਥੈਰੇਪੀ ਕਰਾਉਣੀ ਹੈ। ਔਰ ਡਾਈਟ ਦਾ ਇੱਕ ਲਿਮਟਿਡ ਰੋਲ ਹੈ, diet is not curative. Diet ਦਾ ਤੇ ਇਹ ਕਿ ਤੁਸੀਂ ਸ਼ੁਰੂ ਤੋਂ ਚੰਗੀ ਡਾਈਟ ਖਾਂਦੇ ਰਹੋ ਤੇ ਤੁਹਾਨੂੰ ਕੈਂਸਰ ਹੋਣ ਦੇ ਚਾਂਸਸ ਘਟ ਜਾਂਦੇ ਆ, ਪਰ ਇਹ ਨਹੀਂ ਜਦੋਂ ਕੈਂਸਰ ਹੋ ਗਿਆ ਤੇ ਤੁਹਾਨੂੰ ਡਾਈਟ ਨੇ ਤੁਹਾਡੀ ਨੇ ਠੀਕ ਕਰ ਦੇਣਾ। ਇਹ ਮੈਸੇਜ ਤੁਹਾਨੂੰ ਦੁਨੀਆ ਤੱਕ ਪਹੁੰਚਾਉਣਾ ਚਾਹੀਦਾ, ਨਾ ਕਿ ਪਿੱਛੇ ਜਿਹੇ ਇੱਕ ਗਲਤ ਜਿਹਾ ਮੈਸੇਜ ਮੀਡੀਆ 'ਚ ਪੈ ਗਿਆ ਕਿ ਡਾਈਟ ਦੇ ਨਾਲ ਮੇਰਾ ਮਰੀਜ਼ ਠੀਕ ਹੋ ਗਿਆ। It's not like that. ਸੋ ਅੱਜ ਤੁਹਾਡੇ ਸ਼ਹਿਰ 'ਚ ਕੈਂਸਰ ਕਲੀਨਿਕਸ ਆਫ ਅਮਰੀਕਾ the help ਦੇ ਨਾਲ ਬੜਾ ਐਡਵਾਂਸਡ ਕੈਂਸਰ ਸੈਂਟਰ ਅਸੀਂ ਚਲਾ ਰਹੇ ਹਾਂ। ਡਾਕਟਰ ਸਾਹਿਬ ਵੀ ਉਸੇ ਕੜੀ ਦਾ ਇੱਕ ਹਿੱਸਾ ਨੇ। ਕੈਂਸਰ ਦੀਆਂ ਸਾਰੀਆਂ ਸਰਜਰੀਜ਼ ਲੇਟੈਸਟ ਤਰੀਕੇ ਨਾਲ ਡਾਕਟਰ ਸਾਹਿਬ ਕਰਦੇ ਆ। ਬਾਕੀ ਕੈਂਸਰ ਦੀ ਟੀਮ ਜਿਹੜੀ ਹੈ ਕੈਂਸਰ ਕਲੀਨਿਕਸ ਆਫ ਅਮਰੀਕਾ ਦੀ, ਉਹ ਕੀਮੋਥੈਰੇਪੀ, ਇਮਿਊਨੋਥੈਰੇਪੀ, ਉਹ ਸਾਰਾ ਕੁਝ ਐਂਡ ਈਵਨ ਪੈਟ ਸਕੈਨ ਇੱਥੇ ਅਵੇਲੇਬਲ ਹੈ ਔਰ ਲੇਟੈਸਟ ਰੇਡੀਓਥੈਰੇਪੀ ਇੱਥੇ available. So now our patients don't need to go outside Amritsar. ਇੱਥੇ ਕੰਪਲੀਟ ਕੈਂਸਰ ਦੀ ਜਿਹੜੀ ਕਿਉਰ ਹੈਗੀ, ਉਹ ਇੱਥੇ ਅਵੇਲੇਬਲ ਹੈ।
ਫੋਰਚੂਨੇਟਲੀ ਜਿਸ ਦਿਨ ਉਹ ਵੀਡੀਓ ਆਈ ਸੀ ਸਾਰੀ, ਡਾਕਟਰ ਸਾਹਿਬ, ਉਸੇ ਦਿਨ ਤੁਹਾਡੇ ਹਸਪਤਾਲ ਚੋਂ ਪਹਿਲੇ ਆਪਣੇ ਸਾਰੇ ਟੈਸਟ ਕਰਾਏ ਗਏ ਸਨ ਉਹ ਮਾਸ਼ੇ।
ਹਾਂ, ਡੈਫੀਨੇਟਲੀ, ਤੁਹਾਨੂੰ ਪਤਾ ਹੀ ਹੈ ਭੰਡਾਰੀ ਸਾਹਿਬ, ਤੇ ਉਹਨਾਂ ਦੇ ਚਲੋ ਮੇਰੀ ਸਿੰਪਥੀਜ਼ ਹੈ ਉਹਨਾਂ ਮਰੀਜ਼ਾਂ ਦੇ ਨਾਲ ਜਿਨ੍ਹਾਂ ਨੂੰ ਕੈਂਸਰ ਹੁੰਦਾ। ਮੇਰੀ ਸਾਰੀ ਸਿੰਪਥੀਜ਼ ਉਹਨਾਂ ਨਾਲ, ਕਿਉਂਕਿ ਮੈਂ ਆਪਣੇ ਫੈਮਿਲੀ 'ਚ ਵੀ ਭੁਗਤਿਆ ਹੋਇਆ ਨਾ, ਮੇਰੀ ਮਦਰ ਵਾਸ ਅ ਪੇਸ਼ੈਂਟ। ਬਟ ਸਾਨੂੰ ਫਾਲਸ ਕਲੇਮ ਨਹੀਂ ਕਰਨੇ ਚਾਹੀਦੇ।
ਮਤਲਬ ਮੈਡੀਕੇਸ਼ਨ ਦੇ ਨਾਲ ਡਾਈਟ ਹੈਲਪਫੁਲ ਹੋ ਸਕਦੀ ਹੈ?
ਯਾਰ, ਡੈਫੀਨੇਟਲੀ, ਜੇ ਇੱਕ ਸਾਈਡ ਤੇ ਪ੍ਰੋਪਰ ਟ੍ਰੀਟਮੈਂਟ ਹੈ, ਦੂਜੇ ਸਾਈਡ ਤੇ ਪ੍ਰੋਫਿਲੈਕਸਿਸ ਹੈ, ਉਹ ਇਕੱਠਾ ਹੀ ਚੱਲੂਗਾ ਤਾਂ ਮਰੀਜ਼ ਠੀਕ ਹੁੰਦਾ।
Is must.